ਲੈ ਵੀ ਦੋਸਤੋ, ਅੱਜ ਨਾ ਆਪਣੇ ਪਿੰਡ ਇੱਥੇ ਆਮ ਗਲੀ 'ਚ ਬੈਠੇ ਸੀ ਤੇ ਗਲੀਆਂ ਸੱਥਾਂ ਜਿੱਥੇ ਤੁਰਿਆ ਆਉਂਦਾ ਬੰਦਾ ਯਾਰ ਤੜਕੇ ਹੱਥ ਨੇ ਦਸ ਮਿੰਟ ਟਾਈਮ ਕੱਢ ਕੇ ਬਹਿ ਜਾਂਦਾ ਹੈ। ਜਿਵੇਂ ਨਾ ਸਾਨੂੰ ਪੱਪਿਆ ਸਿਆਣੇ ਬੰਦੇ ਆਂਹਦੇ ਹੁੰਦੇ ਸੀ, ਆਮ ਹੀ ਬਹੁਤ ਬੰਦਿਆਂ ਨੇ ਆਖਿਆ ਸਾਥ ਜਦੋਂ ਆਪਾਂ ਬਹਿੰਦੇ ਸੀ, ਉਹ ਕਿਵੇਂ ਸੀ ਵੀ ਯਾਰ ਕਿ ਫਲਾਨਾ ਕੇ ਸੱਥ 'ਚ ਯਾਰ ਲੜ ਪੈਂਦਾ ਫਲਾਨਾ ਐ।
ਹੂੰ ਹੂੰ
ਉਹ ਦੋ ਤਿੰਨ, ਹੁਣ ਮੈਂ ਨਾਂ ਨਹੀਂ ਲੈਂਦਾ, ਦੋ ਤਿੰਨ ਬੰਦਿਆਂ ਨੇ ਆਖਿਆ, ਉਹ ਆਂਹਦੇ ਯਾਰ ਘਰੇ ਸੌ ਟੈਨਸ਼ਨਾਂ, ਸੌ ਥਾਂ ਡੀ ਸੀ ਸਾਹਿਬ ਦਿਮਾਗ ਜਾਂਦਾ ਤੇ ਉਹ ਅਗਲਾ ਆਪਦੀ, ਕੀ ਹਾਲ ਹੈ ਜੀ, ਅਗਲਾ ਆਪਦੀ ਟੈਨਸ਼ਨ ਲਾਹੁਣ ਦਾ ਮਾਰਾ ਆਉਂਦਾ ਯਾਰ ਘਰੋਂ ਦਸ ਮਿੰਟ।
ਹੂੰ
ਗੱਲਾਂ ਤਾਂ ਆਹੀ ਹੁੰਦੀਆਂ, ਆਪਾਂ ਇੱਥੇ ਬੈਠੇ ਆਂ।
ਹਾਂ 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 ਹਾਂ
ਰਿਲੈਕਸ ਹੋਣ ਵਾਸਤੇ,
ਕਿਉਂ ਬਾਈ ਦਰਸ਼ਨ?
ਸਹੀ ਗੱਲ ਆ, ਇਸੇ ਮਾਰੇ ਬੈਠੇ ਹਾਂ।
ਹੋਰ ਕੀ ਹੈ?
ਹਾਂ
ਰਿਲੈਕਸ ਹੋਣ ਵਾਸਤੇ
ਨਹੀਂ ਤਾਂ ਯਾਰ ਤੂੰ ਆਪਦੀ ਰੋਟੀ ਖਾਣੀ, ਮੈਂ ਆਪਦੀ ਖਾਣੀ,
ਹਾਂ ਹਾਂ,
ਕਰਕੇ ਖਾਣਾ ਜੀ,
ਡੀਸੀ ਸਾਹਿਬ ਨੇ ਆਪਦੀ ਖਾਣੀ। ਹਰ ਇੱਕ ਸਹੀ ਗੱਲ ਹੈ, ਹਰ ਇੱਕ ਨੇ ਕਰਕੇ ਖਾਣੀ ਹੈ ਬਾਈ, ਠੀਕ
ਸਹੀ ਗੱਲ ਆ। ਹਾਂ।
ਕਰਕੇ ਖਾਣਾ ਜੀ।
ਹੈ। ਸੋ ਇਹ ਗੱਲਾਂ ਬਾਤਾਂ ਮਿੱਤਰੋ, ਜਿੰਨੇ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਵੇਖਦੇ ਆ ਤੇ ਪਿੰਡਾਂ ਤੋਂ ਵਿਚਾਰੇ ਇਹ ਵੇਖਦੇ ਆ ਕਿ ਪਿੰਡ ਕਿਵੇਂ ਹੁੰਦੇ ਆ।
ਹੂੰ ਹੂੰ
ਤੇ ਮਿੱਤਰੋ, ਆ ਸਾਡੇ ਪਿੰਡ ਦਾ ਨਜ਼ਾਰਾ ਹੈ, ਆ ਸਾਡੇ ਪਿੰਡ ਦਾ ਬਾਜ਼ਾਰ ਹੈ। ਤੇ ਜਿੱਥੇ ਆਪਾਂ ਹੁਣ ਗੱਲਬਾਤ, ਪਹਿਲਾਂ ਤਾਂ ਜਿਹੜੀ ਗੱਲਬਾਤ ਆਪਾਂ ਉਹ ਕਰਨੀ, ਇੱਕ ਤਾਂ ਗੱਲ ਇਹ ਹੈ ਬਾਈ ਦਰਸ਼ਨ, ਪਹਿਲਾਂ ਤਾਂ ਸਿਲੰਡਰ ਜਦੋਂ ਆਏ ਆ ਯਾਰ, ਉਦੋਂ ਕਿੰਨੇ ਮਹਿੰਗੇ ਸੀ?
ਹਾਂਜੀ। ਹੂੰ ਹੂੰ ਹਾਂ ਹਾਂ।
ਉਦੋਂ ਕਿੰਨੇ ਦਾ ਸੀ ਭਾਵੇਂ ਪਤਾ ਯਾਦ ਆ ਕੁਛ? ਦੋ ਸੌ ਦਾ, ਡੂਢ ਕੁ ਸੌ ਦਾ, ਦੋ ਕੁ ਸੌ ਦਾ ਹੋਣਾ ਜਦੋਂ ਆਪਣੇ ਘਰਾਂ 'ਚ ਆਇਆ ਆਮ ਸਿਲੰਡਰ, ਹਨਾ?
ਨਾ, ਨਹੀਂ, ਉਦੋਂ ਮੈਂ ਹਾਂ ਬਸ ਇੰਨਾ ਸੀਗਾ। ਹਾਂ, ਦੋ ਢਾਈ ਸੌ ਦਾ। ਹਾਂ ਹਾਂ।
ਤੇ ਹੁਣ ਹੋ ਗਿਆ
ਹਜ਼ਾਰ ਰੁਪਈਏ ਦਾ।
ਹਜ਼ਾਰ ਰੁਪਈਏ ਦਾ।
ਹਾਂ।
ਤੇ ਖੰਡ, ਤੇਰੀ ਉਮਰ ਕਿੰਨੀ ਹੋ ਗਈ ਸੱਚ?
ਹੋਊਗੀ ਸੱਤਰ।
ਸੱਤਰ ਸਾਲ ਹੋ
ਹੂੰ ਹੂੰ
ਹੋਊਗੀ, ਉਹ ਵੀ ਵੱਡਾ ਹੈ।
ਹੋਊਗੀ। ਤੇ ਜਦੋਂ ਖੰਡ ਮੰਨ ਲਾ ਆਈ ਆਈ ਹੈ,
ਹੋਊਗੀ, ਹਾਂ।
ਹਾਂ।
ਉਦੋਂ ਕੀ ਰੇਟ ਸੀ ਆਈਡੀਆ ਜਾਂ ਕੋਈ ਦਸ ਰੁਪਈਏ ਕਿ ਜ਼ਿਆਦਾ?
ਦਸ ਰੁਪਈਏ ਤੇ ਢਾਈ ਸੌ ਨੂੰ ਤਾਂ ਉਦੋਂ ਸੋਨਾ ਹੀ ਸੀ, ਮੈਂ ਕਹਿਣਾ ਮੇਰੇ ਵਿਆਹ ਵੇਲੇ।
ਤੇਰੇ ਵਿਆਹ ਨੂੰ ਪੰਜਾਹ ਸਾਲ ਹੋ ਗਏ ਕਿ ਘੱਟ?
ਹਾਂ, ਹੋ ਗਏ ਹੋਣੇ।
ਪੰਜਾਹ ਹੋ ਗਏ।
ਹਾਂ
ਪੰਜਾਹ ਸਾਲ ਪਹਿਲਾਂ ਢਾਈ ਸੌ ਨੂੰ ਸਿਉਣਾ।
ਹਾਂ।
ਉਦੋਂ ਤਾਂ ਜੀ
ਤੇ ਕਣਕ ਦਾ ਕੀ ਰੇਟ ਸੀ, ਕੋਈ ਯਾਦ ਹੈ?
ਕਣਕ ਇਹ ਜੇ ਸੀਗਾ ਮੈਨੂੰ ਲੱਗਦਾ ਪੰਜ ਕੁ ਦਾ। ਪੰਜ ਵੀ, ਹਾਂ,
ਪੰਜ ਕੁ ਸੌ ਨੂੰ ਜਾਂ ਘੱਟ ਹੋਣਾ,
ਕਿੰਨਾ ਕਦੋਂ ਕਦਾ ਉਹ ਖੋਇਆ ਖੋਇਆ
ਕੁਆਟਲ ਘੱਟ ਹੀ ਹੋਣਾ।
ਘੱਟ ਹੋਣਾ।
ਹਾਂ, ਉਦੋਂ ਘੱਟ ਹੋਣਾ।
ਪੰਜਾਹ ਸਾਲ ਪਹਿਲਾਂ ਰੱਖ ਲਾ,
ਹਾਂ ਹਾਂ ਹਾਂ
ਚਾਲੀ ਚਾਲੀ ਮੰਨ ਲਓ,
ਚਾਲੀ ਰੱਖ ਲਾ ਚੱਲ।
ਹਾਂ।
ਚਾਲੀ ਹਜ਼ਾਰ ਦਾ
ਤੇ ਜਦੋਂ ਸੀਰ ਕੈ ਸਾਲ ਕੱਟੇ ਸੱਚ?
ਮੈਂ ਸੀਰ ਕੱਟਿਆ ਅਠਾਰਾਂ ਉੱਨੀ ਸਾਲ।
ਅੱਛਾ,
ਹੂੰ।
ਬਹੁਤ ਟੁੱਟਿਆ ਉਹ ਖੜ ਜਾ
ਵੀਡੀਓ ਬਣਾਈ ਜਾਂਦਾ ਤੇਰੀ।
ਹਾਂ।
ਯਾਰ।
ਹਾਂ,
ਤੇ ਸੀਰੀ ਸੀਰ ਮੰਨ ਲਾ ਹੁਣ, ਹਾਂ, ਹਟੇ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਤਾਂ ਵਿਖਾ ਪਹਿਲਾਂ।
ਮਤਲਬ ਸੀਰੀ ਲੱਗਣੋਂ ਹਟੇ ਨੂੰ
ਹੋ ਗਏ ਨੇ ਗਿਆਰਾਂ ਸਾਲ।
ਦਸ ਗਿਆਰਾਂ ਸਾਲ ਹੋ ਗਏ।
ਹਾਂ।
ਇੱਕ ਗੱਲ ਹੈ, ਆਪਾਂ ਆਮ ਗੱਲ ਆ ਯਾਰ, ਬਿਜਲੀ ਮੰਨ ਲਓ ਸਰਕਾਰ ਨੇ ਮਾਫ ਕਰਤੀ, ਮੰਨ ਲਓ ਆਹ ਛੇ ਸੌ ਯੂਨਿਟ, ਪਰ ਯਾਰ ਗੱਲ ਇੰਨੀ ਆ ਹੁਣ ਛੇ ਸੌ ਯੂਨਿਟ ਜੇ ਆਹ ਜਿਹੜੀਆਂ ਇਹ ਆਹ ਜਿਹੜੀਆਂ ਗਲੀਆਂ ਆਹ, ਠੀਕ ਹੈ, ਇਹ ਗਲੀਆਂ ਪੱਕੀਆਂ ਹੋ ਗਈਆਂ, ਗਲੀਆਂ ਪੱਕੀਆਂ ਹੋ ਗਈਆਂ, ਗਰਮੀ ਵੱਧ ਗਈ, ਗਰਮੀ ਵੱਧ ਗਈ ਹੋ ਵੱਧ ਗਈ ਤਾਂ ਗਰਮੀ ਦਾ ਮਾਰਾ ਬੰਦਾ ਘਰੇ ਜਾ ਕੇ ਪੱਖਾ ਛੱਡੂ ਛੱਡੂਗਾ, ਲਾਗਤ ਵੱਧ ਗਈ।
ਹੂੰ। ਹਾਂ ਹਾਂ ਹਾਂ। ਹੂੰ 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 ਹੂੰ। ਛੱਡੂਗਾ, ਇੱਕ ਦਿਨ ਦੋ ਛੱਡੂਗਾ। ਹਾਂ
ਜੇ ਸਰਕਾਰ ਨੇ ਮੰਨ ਲਾ ਛੇ ਸੌ ਯੂਨਿਟ ਮਾਫ ਕਰਤੀ ਤੇ ਆਪਾਂ ਉਹਨੀ ਫੱਕੀ ਉਡਾਈ ਵੀ ਤੁਰੇ ਆਉਣੇ ਆ, ਰੋਟੀ ਨਾਲੋਂ ਮਹਿੰਗੀ ਹੈ।
ਹਾਂ। ਰੋਟੀ ਨਾਲੋਂ ਮਹਿੰਗੀ ਹੈ ਇਹ। ਹਾਂ।
ਇਹ ਗੱਲ ਸਹੀ ਹੈ ਡੀਸੀ ਸਾਹਿਬ।
ਤੇ ਜਿਹੜੀ ਖਾਲਸਾ ਜੀ ਛੇ ਸੌ ਯੂਨਿਟ ਮਾਫ ਕਰਤੀ ਤੇ ਮਾਫ ਸਰਕਾਰ ਸਾਨੂੰ ਛੇ ਸੌ ਬਣਾ ਕੇ ਜਿਹੜੀ ਦਿੰਦੀ ਤੇ ਉਹਦਾ ਖਰਚਾ ਹੋਰ ਚੀਜ਼ਾਂ ਤੇ ਪਾਤਾ।
ਹਾਂ, ਹੋਰ ਚੀਜ਼ਾਂ ਦੇ ਪਾਸ ਇੱਕ ਗੱਲ ਹੋਰ ਹੈ, ਆਪਾਂ ਆਮ ਵੈਸੇ ਗੱਲ ਕਰਦੇ ਹਾਂ, ਆਮ ਨਾਰਮਲੀ ਜਿਹੜੀ ਆਪਾਂ ਰੋਜ਼ ਗੱਲ ਕਰਦੇ ਹਾਂ ਵੀ ਯਾਰ ਇੱਕ ਗੱਲ ਇਹ ਵੀ ਹੈ ਡੀਸੀ ਬਈ ਵੀ ਸਰਕਾਰ ਉਹ ਆਦੇ ਵੀ ਛੇ ਸੌ ਯੂਨਿਟ ਮਾਫ ਨਾ ਕਰੇ,
ਇਹ ਚੀਜ਼ ਲੋਕ ਯਾਦ ਹੀ ਨਹੀਂ ਕਰਦੇ। ਹਾਂਜੀ ਜੀ,
ਠੀਕ ਹੈ।
ਠੀਕ ਹੈ, ਘੱਟ ਕਰ ਦੇ,
ਹੂੰ
ਘੱਟ ਕਰਦੇ ਮਾੜਾ ਜਿਹਾ ਉੱਚਾ ਚੱਕ ਕੇ ਮਹਾਰਾਜ ਖਾਲਸਾ ਜੀ,
ਹੈ ਨਾ? ਨਹੀਂ ਨਹੀਂ ਨਹੀਂ। ਤੇ ਜਿਹੜਾ ਕਿਰਾਇਆ ਮੰਨ ਲਓ, ਜਿਹੜਾ ਕਿਰਾਇਆ ਬੱਸਾਂ ਦਾ ਸਾਰਿਆਂ ਨੂੰ ਮਾਫ ਹੈ, ਉਹ ਕਿਸੇ ਲੋੜਵੰਦ ਨੂੰ ਮਾਫ ਹੋ ਜੇ,
ਹਾਂ ਹੂੰ।
ਉਹ ਲੋੜਵੰਦ ਨੂੰ ਹੋਵੇ।
ਸਹੀ ਨਹੀਂ?
ਬਿਲਕੁਲ
ਨਾਰਮਲ ਇਹ ਹਰ ਇੱਕ ਦੀ ਆਵਾਜ਼ ਹੈ, ਆਮ ਗੱਲ ਆ, ਆਪਾਂ ਜਿਵੇਂ ਘਰੇ ਕਰਦੇ ਹਾਂ ਰੋਜ਼, ਹੋਰ ਆਪਾਂ ਕਿਹੜਾ ਇੱਥੇ ਮੈਂ ਤਾਂ ਕਿਸੇ ਨੂੰ ਰਜਿਸਟਰੀ ਕਰਾਈ ਜਾਂਦੇ ਹਾਂ ਕਿ ਨਹੀਂ ਬਈ?
ਹਾਂ, ਸਹੀ
ਸਹੀ ਗੱਲ ਹੈ।
ਸਿੱਧੀ ਜੀ ਗੱਲ ਹੈ।
ਗੱਲ ਹੈ ਜੀ।
ਹਾਂ, ਉਹ ਤਾਂ ਆਪਾਂ ਹਾਂ ਆ ਕਬੀਲਦਾਰੀ ਦੀ ਗੱਲ ਹੈ।
ਹਾਂ, ਆਪਾਂ ਤਾਂ ਬਹਿ ਕੇ ਯਾੜਾਂ ਦਾ ਭੇੜ ਹੀ ਮਾਰਨਾ ਦਸ ਮਿੰਟ, ਕਿ ਨਹੀਂ? ਕਬੀਲਦਾਰੀ ਦੀ ਗੱਲ ਹੈ। ਤੇ ਮਿੱਤਰੋ ਇਹ ਪੋਡਕਾਸਟ ਹੈ ਸਾਡਾ, ਗਲੀ ਚੋਂ ਪੋਡਕਾਸਟ ਹੈ ਮਿੱਤਰੋ।
ਲਾਈਵ
ਜੇਕਰ ਪੱਤਰਕਾਰ ਭਰਾ ਜਿਹੜੇ ਉਹ ਮੇਰੇ ਭਰਾ ਜੇਕਰ ਇਹਨਾਂ ਸੱਜਣਾਂ ਦੇ ਵਿੱਚ ਆ ਕੇ ਬੈਠਣ ਐਂ ਗਲੀਆਂ 'ਚ ਬਹਿ ਕੇ, ਤੇ ਆਹ ਜਿਹੜੀ ਪੌੜੀਆਂ ਜੇ ਤੁਸੀਂ ਦੇਖ ਰਹੇ ਹੋ, ਇਹ ਪੌੜੀਆਂ ਮਿੱਤਰੋ ਸਾਡੀਆਂ ਕੁਰਸੀਆਂ, ਤੇ ਨਹੀਂ ਤਾਂ ਤੁਸੀਂ ਏਸੀ ਰੂਮਾਂ ਦੇ ਵਿੱਚ ਬਹਿ ਕੇ ਦਰਸ਼ਨਾਂ ਬਾਈ, ਕਿ ਨਹੀਂ?
ਹਾਂ ਹਾਂ ਹੂੰ।
ਏਸੀ ਰੂਮਾਂ 'ਚ ਬਹਿ ਕੇ ਤੇ ਉਹ ਫੈਸਲੇ ਕਰਦੇ ਆ ਲੋਕਾਂ ਦੀ ਕਿਸਮਤ ਦੇ। ਤੇ ਅੱਗੇ ਲਾਏ ਹੁੰਦੇ ਉਹਨਾਂ ਨੇ ਮਿੱਤਰੋ ਜਿਹੜੇ ਨਹੀਂ ਉਹ ਮਾਈਕ ਜੇ ਬਾਈ ਪੱਪਿਆ,
ਹਾਂ ਹਾਂ।
ਛੋਟੇ ਛੋਟੇ ਗਲਮੇ ਜੇ ਗਲਮੇ ਜੇ ਚ ਲੱਗਿਆ ਹੁੰਦਾ।
ਪਤਾ ਕਿੰਨੇ ਦਾ ਆਉਂਦਾ? ਨਹੀਂ ਨਹੀਂ, ਉਹ ਜਿਹੜੇ ਵੱਡੇ ਲੱਗੇ ਹੁਣ ਫੈਸ਼ਨ ਜਾਂ ਦੂਜਾ ਆ ਗਿਆ ਨਾ, ਉਹ ਐਂ ਪੋਡਕਾਸਟ ਵਾਲਾ ਤੂੰ ਵੇਖਿਆ ਹੋਣਾ, ਉਹ ਬਾਈ ਜੀ ਸੌਦਾ ਸਾਰਾ ਪੰਜਾਹ ਹਜ਼ਾਰ ਦੇ ਨੇੜੇ ਹੈ।
ਠੀਕ ਹੈ ਠੀਕ ਹੈ
ਤੇ ਅਸੀਂ ਤਾਂ ਬਾਈ ਜੀ ਆ ਗਲੀ 'ਚ ਬੈਠੇ ਆ ਮਿੱਤਰੋ, ਤੇ ਗੱਲ ਹੈ ਸਿੱਧੀ ਗੱਲ ਹੈ ਹੈਂ।
ਠੀਕ ਹੈ।
ਤੇ ਕੋਸ਼ਿਸ਼ ਕਰਿਆ ਕਰਾਂਗੇ ਰੋਜ਼ ਕਿਸੇ ਨਾ ਕਿਸੇ ਮੋੜ ਤੋਂ। ਤੇ ਆ ਬਾਈ ਦਰਸ਼ਨ ਗਵਾਹ ਇਸ ਗੱਲ ਦਾ, ਸੱਤਰ ਸਾਲ ਇਹਦੀ ਉਮਰ ਹੋ ਗਈ ਤੇ ਪੰਜਾਹ ਸਾਲ ਪਹਿਲਾਂ ਇਹਦਾ ਵੀ ਢਾਈ ਸੌ ਨੂੰ ਸਿਉਣਾ ਸੀ।
ਹਾਂ ਹਾਂ। ਹੂੰ।
ਤੇ ਪੋਸਤ ਸੱਚ ਕੀ ਭਾਅ ਸੀ ਭੁੱਕੀ ਉਦੋਂ?
ਉਹ ਉਸ ਤੋਂ ਤਾਂ ਦਸ ਰੁਪਈਆ, ਦਸ ਰੁਪਈਏ ਲੈ ਕੇ ਜਾਂਦੇ।
ਪੰਨੀ ਸੀ ਓਏ।
ਪੰਜ ਰੁਪਏ ਕੱਪ ਵਿਕਦਾ ਰਿਹਾ ਸੀ।
ਨਹੀਂ,
ਕੱਪ ਮਤਲਬ ਸੌ ਕੁ ਗ੍ਰਾਮ ਰੱਖ ਲਾ, ਪੰਜਾਹ ਕੁ ਰੁਪਏ ਕਿੱਲੋ।
ਹਾਂ ਹਾਂ ਹਾਂ।
ਦਸ ਰੁਪਈਏ ਤਾਂ ਦਿੰਦੇ ਸੀਗੇ ਕਿ ਨਾ ਭਾੜੇ ਵਾਸਤੇ, ਹੈਂ, ਤੇ ਸੌ ਰੁਪਈਏ ਦਾ ਗੱਟਾ ਭਰ ਜਾਂਦਾ ਸੀ। ਹੁਣ ਤੂੰ ਹਿਸਾਬ ਲਾ ਲਾ।
ਤੇ ਤੁਰ ਕੇ ਆਉਂਦੇ ਹੁੰਦੇ ਸੀ ਜੀ
ਸੰਗਰ ਕਿਉਂ
ਹਾਂ ਹਾਂ
ਇਹਨੂੰ ਬਰਸੀ ਸੰਗਰੀਓਂ।
ਸੰਗਰ ਕਿਉਂ ਕਿ ਗੰਗਾ ਨਗਰੋਂ?
ਹਾਂ। ਨਹੀਂ ਨਹੀਂ, ਸੰਗਰੀ ਤੋਂ।
ਸੰਗਰੀਏ ਠੇਕਾ ਹੁੰਦਾ ਸੀ,
ਹਾਂ ਹਾਂ, ਗੱਟਾ ਭਰ ਜਾਂਦਾ ਸੀ।
ਹਾਂ, ਉਦੋਂ ਤੁਰ ਕੇ ਆਉਂਦੇ ਸੀ ਜੀ ਬਾਣੀ ਬਾਣੀ। ਗਾਈਆਂ ਬੜੀਆਂ ਸੀ।
ਤੁਰ ਕੇ ਆਉਂਦੇ ਸੀ। ਤੇ ਇੱਕ ਸੱਚ ਉਹ ਸੀ ਸੱਠੀ,
ਹਾਂ ਹਾਂ।
ਸੱਠੀ।
ਹਾਂ,
ਸਰਕਸ।
ਸੱਠੀ ਖਸਖਸ ਦਾ ਕੀ ਹਿਸਾਬ ਸੀ?
ਉਹ ਸੀ ਡੂਢ ਸੌ ਨੂੰ। ਉਹ ਫੋਨ ਨਹੀਂ ਵੇਚਦਾ ਉਹਨੇ ਦਸ ਰੁਪਏ ਡੱਬੀ ਨੂੰ।
ਸੱਠੀ ਖਸਖਸ।
ਹਾਂ, ਡੱਬੀ।
ਸੱਠੀ ਉਹਨੂੰ ਕਿਉਂ ਆਂਦੇ ਸੀ ਬਈ?
ਸੱਠੀ ਉਹ ਫਿਰ ਸੱਠ ਰੁਪਏ ਕਿਲੋ ਸੀਗੀ ਤੇ
ਫੀਮ ਸੀ ਉਹ 'ਚ।
ਸੱਠ ਰੁਪਏ
ਵਿੱਚ ਉਦੋਂ, ਹੁਣ ਤਾਂ ਕੁਛ ਨਹੀਂ, ਉਦੋਂ ਅੱਧੀ ਫੀਮ ਹੁੰਦੀ ਸੀ।
ਅੱਧੀ ਫੀਮ ਹੁੰਦੀ।
ਖਸਖਸ ਦੇ ਵਿੱਚ।
ਹਾਂ।
ਤੇ ਉਹ ਖਾ ਕੇ ਬਾਈ ਦਰਸ਼ਨ ਸਿੰਘ ਲੋਕ ਕੰਮ ਵੀ ਕਰਦੇ
ਕੰਮ ਵੀ ਕਰਦੇ ਸੀ।
ਇੱਕ ਗੱਲ ਹੋਰ ਹੈ ਪਿੰਡਾਂ 'ਚ ਹੁਣ ਆਪਾਂ ਆਮ ਹੀ ਪਿੰਡਾਂ 'ਚ ਵੇਖ ਲਓ, ਕਿੰਨੇ ਨੌਜਵਾਨ ਯਾਰ ਚਿੱਟੇ ਨਾਲ ਮਰ ਗਏ।
ਜੀ।
ਫੇਰ
ਰੋਜ਼ ਮਰੀ ਜਾਂਦੇ, ਆਮ ਹੀ ਹੈ, ਸਾਰੇ ਪੰਜਾਬ ਦੀ ਗੱਲ ਹੈ, ਤਾਂ ਕੋਈ ਇਹ ਨਹੀਂ ਆਪਣੇ ਪਿੰਡ ਦੀ ਹੈ ਜਾਂ ਨਾਲ ਲੈ ਜਾਂ ਹੋਰ ਦੀ, ਹਰ ਇੱਕ ਨੂੰ ਪਤਾ, ਹਰ ਇੱਕ ਦੇ ਸਾਹਮਣੇ ਹੈ।
ਹਾਂ।
ਪਰ ਮਿੱਤਰੋ, ਕਦੇ ਬੰਦਾ
ਬੱਕਰੀਆਂ ਦਾ
ਹਾਂ ਹਾਂ ਠੀਕ ਹੈ।
ਪੋਸਤ ਖਾ ਕੇ, ਫੀਮ ਖਾ ਕੇ, ਖਸਖਸ ਖਾ ਕੇ ਕਦੇ ਮਰਿਆ ਨਹੀਂ ਸੀ।
ਉਹ ਤਾਂ ਬਾਈ ਜੀ
ਕਦੇ ਵੇਖਿਆ ਸੀ ਕੋਈ ਪੋਸਤ ਖਾ ਕੇ ਬੰਦਾ ਮਰਿਆ?
ਕੰਮ ਕਰਦੇ ਸੀ।
ਨਹੀਂ ਮਰਿਆ ਸੀ ਨਾ। ਹਰ ਇੱਕ ਬੰਦਾ ਕੰਮ ਕਰਦਾ ਸੀ, ਕਰਦਾ ਸੀ ਨਾ।
ਤੇ ਨਾ ਬੰਦੇ ਨੂੰ ਬਿਮਾਰੀ ਲੱਗਦੀ।
ਤੇ ਨਾ ਬਿਮਾਰੀ ਲੱਗਦੀ ਸੀ। ਆਦ ਰੰਗ ਤੇ ਅੜੰਗਾ ਮਿੱਤਰੋ ਕਦੇ ਨਹੀਂ ਆਇਆ ਸੀ। ਜਿਹੜੀਆਂ ਹੁਣ ਆਦ ਰੰਗ ਕੋਈ ਆਦਾ ਜੀ ਆ ਤੇਜ਼ਾਬ ਨਵਾਂ ਚੱਲ ਪਿਆ, ਤੂੰ ਦੋ ਚਮਚੇ ਮਾਰ ਪਛਾਂ ਹਟ ਕੇ ਪੋਸਤ ਦੇ ਤੇ ਤੇਜ਼ਾਬ ਗੁਆਂਢੀਆਂ ਦਾ ਚੱਕਿਆ ਜਾਊ ਬਾਈ ਹੈ।
ਉਹ ਤਾਂ ਵੀਰਾ ਸਾਰੇ ਲੋਕਾਂ ਦੀ ਦਾਰੂ ਸੀ।
ਸਾਰੇ ਰੋਗਾਂ ਦੀ, ਚੌਦਾਂ ਰੋਗਾਂ ਤੇ ਕੰਮ ਕਰਦਾ ਸੀ ਮਿੱਤਰੋ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।